ਧੁੱਪ ਚੜ੍ਹ ਗਈ, ਦੇਖੀਏ ਓਏ ਆ ਕੇ ਕੀ ਕਰ ਰਿਹਾ ਜੋਤੀ, ਫਿਰ ਕੱਖ ਕੁੱਖ ਲਈਏ। ਗੇਟ ਇਹਨਾਂ ਦਾ ਖੁੱਲੀ ਪਿਆ ਅੱਜ, ਕਮਾਲ ਹੋ ਗਈ ਹੈ, ਇਹ ਤਾਂ ਧੱਕਾ ਮਾਰ ਮਾਰ ਖੋਲ੍ਹਣਾ ਪੈਂਦਾ। ਜੋਤੀ ਓਏ, ਓਏ ਜੋਤੀ।
ਕਿਹੜਾ ਹੈ?
ਕਿਵੇਂ ਤਾਇਆ?
ਠੀਕ ਆ, ਠੀਕ ਆ। ਲੰਘਿਆ ਮੱਲਾ, ਆ ਜਾ, ਆ ਜਾ। ਆ ਜਾ ਲੰਘਿਆ, ਬਹਿ ਜਾ। ਲੰਘਿਆ, ਲੰਘਿਆ, ਆ ਜਾ, ਆ ਜਾ, ਆ ਜਾ, ਆ ਜਾ।
ਬੈਠਣ ਦਾ ਟਾਈਮ ਨਹੀਂ ਪਤਾ, ਕੱਖਾਂ ਨੂੰ ਕਹਿਣ ਆਇਆ ਸੀਗਾ, ਜੋਤੀ ਨੂੰ ਲੈ ਜਾਂਦਾ ਨਾਲ।
ਉਹ ਤਾਂ ਵਗ ਗਿਆ ਕੱਖ ਲੈਣ, ਸਵੇਰੇ ਗਿਆ ਉਹ।
ਆਪੇ ਇਕੱਲੀ ਵਗ ਗਿਆ?
ਹੋਰ।
ਅੱਛਾ।
ਉਹ ਤਾਂ ਸਵੇਰੇ ਵਗ ਗਿਆ ਸੀਗਾ, ਮੈਂ ਹੀ ਆ ਇਕੱਲਾ ਉਰੇ ਘਰੇ।
ਚੱਲ ਚੰਗਾ ਫਿਰ, ਮੈਂ ਕੱਖ ਲੈਣ ਜਾਣਾ।
ਕਿੱਧਰ ਜਾਣਾ ਹੈ?
ਮੈਂ ਹਰਾ ਲਿਆਉਂਗਾ ਫਿਰ।
ਉਹ ਇੱਕ ਕੰਮ ਕਰ ਜਾ ਸੱਚ।
ਹਾਂ ਹਾਂ, ਬੋਲ।
ਖੜ ਜਾ ਇੱਕ ਮਿੰਟ, ਇੱਕ ਕੰਮ ਹੈ ਤੇਰੇ ਤੱਕ।
ਅੱਛਾ।
ਆ ਜਾ, ਤੈਨੂੰ ਸਮਾਨ ਜਿਹਾ ਫੜਾਉਣਾ।
ਚੱਲ ਚੱਲ, ਕੀ ਕੰਮ ਹੈ ਛੇਤੀ ਦੱਸ, ਮੈਂ ਕੱਖ ਲੈਣ ਜਾਣਾ।
ਗੇਟ ਜੇ ਖੋਲਦਾ, ਖੜ ਜਾ ਇੱਕ ਮਿੰਟ। ਉਰੇ ਆ।
ਕੀ ਭੁੱਲ ਗਿਆ ਉਹ?
ਓਏ ਉਰੇ ਆ।
ਹਾਂ।
ਉਹ ਪੀਪਾ ਲਿਆ ਚੱਕ ਕੇ।
ਕਿਹੜਾ ਪੀਪਾ?
ਉਹ ਪੀਪਾ। ਉਹ ਯਾਰ, ਉਹਨੇ ਪਤਾ ਨਹੀਂ ਕਿੱਥੋਂ ਚੱਕ ਲਿਆਇਆ ਉਹ।
ਅੱਛਾ।
ਹਾਂ, ਚੱਕ ਲੈ, ਚੱਕ ਲੈ ਮੱਲੇ, ਚੱਕ ਲੈ, ਚੱਕ ਲੈ। ਹਾਂ, ਇੱਥੇ ਪਿਆ ਖੂੰਜੇ 'ਚ ਪੀਪਾ ਇੱਧਰ ਆ।
ਲੈ, ਬਣ ਗਈ ਗੱਲ ਓਏ। ਮੈਂ ਤਾਂ ਪੀਪੇ ਦੇ ਮਗਰ ਮਗਰ ਸਕੀਮਾਂ ਲਾਉਂਦਾ।
ਆ ਜਾ, ਆ ਜਾ, ਚੱਕ ਲਿਆ।
ਆਪੇ ਆ ਗਿਆ। ਲੈ ਚੱਲ, ਕੋਈ ਨਹੀਂ, ਕੋਈ ਨਹੀਂ। ਕੀ ਕਰਨਾ ਤਾਂ ਇਹਦਾ?
ਬਸ ਕਬਾੜੀਏ ਦੇ ਦੇ ਆਈਂ ਜਾਂ ਰੂੜੀ ਤੇ ਡੇ ਗਈ।
ਅੱਛਾ, ਕਬਾੜੀ, ਕੋਈ ਨਹੀਂ, ਕਬਾੜੀ ਨੂੰ ਵੇਚ ਆਵਾਂਗੇ।
ਚੰਗਾ।
ਕੋਈ ਨਹੀਂ। ਚੰਗਾ।
ਹਾਂ, ਲੈ ਜਾ, ਲੈ ਜਾ ਇਹਨੂੰ।
ਮੈਂ ਤਾਂ ਤੂੰ ਹੀ ਡਰੀ ਗਿਆ, ਅੰਦਰ ਅੰਦਰ ਜੇ ਤੇ ਜਾਈ ਜਾਂਦਾ ਸੀ। ਬਣ ਗਈ ਗੱਲ।
ਹਾਂ, ਮਸਾਂ ਖਹਿੜਾ ਛੁਡਾਇਆ ਓਏ, ਬਹੁਤ ਬੜਾ ਖਤਰਨਾਕ ਸੀ। ਸੱਚੇ ਪਾਤਸ਼ਾਹ ਵਾਹਿਗੁਰੂ, ਤੂੰ ਹੀ ਰੱਖਣ ਵਾਲਾ। ਜੈ ਹੋ, ਜੈ ਵਾਹਿਗੁਰੂ, ਵਾਹਿਗੁਰੂ।
ਕਿੰਨੇ ਸੋਹਣੀਆਂ ਫਿਰਦੀਆਂ ਵਿੱਚ ਤੁਰੀਆਂ ਇਹਦੇ, ਜੀ ਕਰਦਾ ਵਿੱਚ ਹੀ ਵੜ ਜਾਂ ਇਹਦੇ। ਓਹੋ, ਆਹ ਕਿਹਦੀ ਆ ਗਈ ਵੀਡੀਓ ਕਾਲ? ਹੈਲੋ। ਹਾਂ, ਠੀਕ ਆ, ਠੀਕ ਆ, ਵਧੀਆ, ਤੂੰ ਦੱਸ। ਵਿਆਹਿਆ? ਤੈਨੂੰ ਕਿਹੜਾ ਕੰਜਰ ਕਹਿੰਦਾ ਮੈਂ ਵਿਆਹਿਆ? ਉਹ ਤੈਨੂੰ ਕਿਹਨੇ ਮਾਰਤੀ ਭਕਾਈ ਵੀ? ਅੱਛਾ, ਅੱਛਾ, ਮੁੰਡਾ ਨਾ ਕਿਤੇ। ਉਹ ਤਾਂ ਮੈਂ ਉੱਧਰ ਪਹਿਲਾਂ ਫੌਜੀ ਸੀ, ਫੌਜ 'ਚ ਉੱਧਰ ਲੱਗ ਗਏ ਮੈਨੂੰ 17-18 ਸਾਲ, ਤਾਂ ਕਰਕੇ ਉੱਧਰ ਪਾਣੀ ਪੂਣੀ ਦਾ ਫਰਕ ਪੈ ਗਿਆ, ਚਿੱਟੇ ਆ ਗਏ। ਤੈਨੂੰ ਕੌਣ ਕਹਿੰਦਾ ਮੈਂ ਬੁੜ੍ਹਾ? ਓਹੋ ਮੇਰਾ ਯਾਰ, ਮੇਰੀ ਤਾਂ ਉਮਰ ਹੀ ਸਾਰੀ 42 ਸਾਲ ਦੀ ਐ। ਮੁੰਡਾ ਇਹ ਤਾਂ ਨਹੀਂ ਹੋਇਆ। ਮੁੰਡਾ ਕਿਵੇਂ ਹੋ ਜੂ ਜਦੋਂ ਵਿਆਹ ਹੀ ਨਹੀਂ ਹੋਇਆ? ਬਲੌਕ ਕਰੇਂਗੀ? ਕਰਦੇ ਫਿਰ। ਲੈ, ਤੋਤਿਆਂ ਨੂੰ ਬਾਗ ਬਥੇਰੇ, ਕਰਦੇ, ਕਰਦੇ, ਕਰਦੇ ਬਲੌਕ ਮੇਰੇ ਸਾਲੇ ਦੀ।
ਇਹ ਸਾਲੇ ਦੀ ਇਹ ਵੀ ਕਰ ਕੀ ਬਲੌਕ। ਮੇਰਾ ਜਵਾਕ ਜਿਹਾ ਵੀ ਪੂਰਾ ਹਰਾਮੀ ਹੈ। ਪਿੰਡ 'ਚ ਹਰੇਕ ਨੂੰ ਦੱਸ ਦਿੰਦਾ ਮੈਂ ਉਹਦਾ ਮੁੰਡਾ, ਉਹਦਾ ਮੁੰਡਾ, ਸਾਰੀਆਂ ਬੁੜੀਆਂ ਨੂੰ ਦੱਸਤਾ ਮੈਂ ਉਹਦਾ ਮੁੰਡਾ। ਕਰਨਾ ਪਊ ਕੁਛ ਇਹਦਾ ਤਾਂ, ਇਹਦੀਆਂ ਕੁੱਟਣੀਆਂ ਪੈਣਗੀਆਂ ਲੱਤਾਂ, ਐ ਨਹੀਂ ਸੁਧਰਦਾ, ਵਿਗੜਦਾ ਜਾਂਦਾ ਦਿਨੋਂ ਦਿਨ, ਪਤਾ ਨਹੀਂ ਕਿੱਧਰ ਨਿਕਲਿਆ ਤੜਕੇ ਦਾ। ਆਉਣ ਦੇ ਕੋਈ ਨਾ।
ਇਹ ਤਾਂ ਮੈਂ ਲਿਆਇਆ ਯਾਰ ਹੁਣ ਆ ਬੁੜੇ ਦਾ ਕੀ ਹੱਲ ਕਰਨਾ? ਬਾਹਰੇ ਤਾਂ ਮੇਰੀ ਇੰਨੀ ਪ੍ਰਸ਼ੰਸਾ ਹੁੰਦੀ ਆ ਵੀ ਹਾਂ ਯਾਰ ਬਹੁਤ ਦਿਮਾਗ ਆ, ਬਹੁਤ ਦਿਮਾਗ ਆ। ਇਹ ਮੈਨੂੰ ਘਰੇ ਆਉਣ ਸਾਰ ਖੱਲ ਦਿੰਦਾ। ਬਾਹਰੇ ਮੇਰੀ ਇੰਨੀ ਇੱਜ਼ਤ ਹੈ, ਜੇ ਕਿਸੇ ਨੂੰ ਬਾਹਰ ਪਤਾ ਲੱਗ ਗਿਆ ਵੀ ਯਾਰ ਇਹ ਕੁੱਟ ਜਾਂਦਾ ਘਰੇ ਜਾ ਕੇ, ਫਿਰ ਮੇਰੀ ਤਾਂ ਕਿਸੇ ਨੇ ਨਹੀਂ ਮੰਨਣੀ। ਇਹਦੀ ਕੋਈ ਸਕੀਮ ਲਾਉਣੀ ਪਊਗੀ ਮੈਨੂੰ ਹੁਣ। ਦੇਖਾਂ ਕਿੱਥੇ ਹੈ। ਚੱਲ ਇਹਦਾ ਫੋਨ ਚੱਕ ਕਰ ਬੋਚ ਕੇ ਜੇ ਜਾ ਕੇ ਰੱਖ ਦਿੰਨਾ, ਬੋਚ ਕੇ ਜੇ ਲੰਘਦਾ।
ਓਏ ਓਏ ਓਏ, ਉਰੇ ਆ, ਇਹਦਾ ਨੈਟ ਦੇਖੀ, ਨੈਟ ਮੁੱਕ ਗਿਆ ਮੈਨੂੰ ਲੱਗਦਾ, ਦੇਖੀ।
ਉਹ ਜਹਾਜ਼ ਚੜਾ ਕੇ ਦੇਖ ਲੈ ਇੱਕ ਵਾਰੀ, ਉਹ ਚੱਲ ਪਾਉਂਦਾ ਹੁੰਦਾ।
ਉਹ ਦੇਖ ਤਾਂ ਲੈ ਉਰੇ ਤਾਂ।
ਕੋਈ ਨਹੀਂ, ਜਹਾਜ਼ ਚੜਾ ਕੇ ਦੇਖ ਲੈ, ਚੱਲ ਜੂਗਾ।
ਓਏ ਆ ਜਾ ਉਰੇ ਆ। ਓਏ ਆ ਜਾ।
ਲੈ ਦੇਖਾਂ ਕੀ ਹੋ ਗਿਆ।
ਚਲੋ ਪਹਿਲਾਂ ਫੇਰ ਦੇਖੀ ਇਹਨੂੰ, ਪਹਿਲਾਂ ਮੇਰਾ ਮੰਜਾ ਉੱਥੇ ਕਰਾ ਉਧਰ।
ਓਏ ਕੀ ਹੁੰਦਾ ਤੈਨੂੰ, ਤੂੰ ਬਹੁਤ ਪਾਉਣਾ। ਚੱਲ
ਦੇਖ ਇਹਨੂੰ ਕੀ ਹੋ ਗਿਆ।
ਦੇਖਾਂ, ਸੈੱਟ ਤਾਂ ਹੈਗਾ,
ਉਹ ਨੈਟ ਕਹਿਣਾ, ਨੈਟ ਵੀਡੀਓ ਜਾਂ ਚੱਲਣੋਂ ਹਟ ਗਈਆਂ।
ਸਹੀ ਦਾ ਚੱਲ ਰਿਹਾ ਨੈਟ ਵੀ, ਰੇਂਜ ਪੂਰੀ ਆ। ਤਾਂ ਪਤਾ ਨਹੀਂ ਕਿਹਦੇ ਨਾਲ ਹੋ ਰਿਹਾ ਉਹ ਕਰਨਾ ਹੁੰਦਾ। ਆ ਬੋਰੀਆਂ ਜਿਹੀਆਂ ਭਰ ਕੇ ਰੱਖ ਰੱਖੇ ਨੇ, ਕਿੱਧਰ ਦੀ ਤਿਆਰੀ ਕਰ ਰੱਖੀ ਐ?
ਹਾਂ,
ਆ ਪਾਥੀਆਂ ਦੀਆਂ ਬੋਰੀਆਂ ਜਾਂ ਕਿਹਨੂੰ ਚਕਾਵੇਂਗਾ ਇਹ?
ਲੈ ਜੂਗੀ ਕੋਈ,
ਐਂ ਕਿਵੇਂ ਲੈ ਜੂ ਕੋਈ? ਮੈਂ ਉਰੇ ਭੱਥ ਕੇ ਰਹਿ ਜਾਣਾ।
ਉਹ ਤੇਰੀ ਮਾਸੀ ਆਊਗੀ, ਉਹ ਲੈ ਜੂਗੀ।
ਲੈ ਮਾਸੀ ਨੇੜਿਓਂ ਲੱਗਦੀ ਆ।
ਤੂੰ ਆ ਮੈਸੇਜ ਆ ਗਿਆ ਤੇ ਨੈਟ ਮੁੱਕ ਗਿਆ ਤੂੰ।
ਓਏ ਤੂੰ
ਆਈ ਹਾਏ, ਆਈ, ਆਈ, ਝੂਠ ਬੋਲਦਾ,
ਉਹ ਝੂਠ ਨਹੀਂ ਬੋਲਦਾ, ਚੱਲਦਾ ਰੇਂਜ ਦਾ ਪੂਰੀ ਆ ਰਹੀ ਆ, ਰੇਂਜ ਤਾਂ ਕਿੰਨੀ ਪੂਰੀ ਆ ਰਹੀ ਹੈ ਉਹਦੀ।
ਝੂਠ ਬੋਲਦਾ ਹੈ। ਆ ਕੀ ਲਿਖਿਆ ਹੋਇਆ ਦੇਖ, ਪੜਿਆ ਹੋਇਆ ਮੈਂ ਫੌਜੀ ਆ।
ਫੌਜੀ ਹੋਵੇਂਗਾ ਆਪਦੇ ਘਰੇ ਹੋਵੇਂ।
ਸਾਲਾ ਮੇਰੀ ਘਰ ਇਹ। ਉਰੇ ਆ ਕਿਹਦਾ ਲਿਆ, ਆ ਕਿਹਦਾ ਲਿਆ ਲੋਹਾ, ਲੋਹਾ ਹੈ, ਲੋਹਾ, ਲੋਹਾ, ਇਹ ਲੋਹਾ ਕਿਹਦਾ ਲਿਆ?
ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਵੀ ਯਾਰ ਲੋਹਾ ਲੂਹਾ ਦਾ ਇਹਦਾ ਚੰਗਾ।
ਜਲੂਸ ਕੱਢੀ ਜਾਊ ਮੇਰਾ ਸਾਲਾ, ਕਬਾੜੀਆ ਬਣ ਰਿਹਾ, ਕਬਾੜੀਆ ਹੈ।
ਓਏ ਇਹ ਕਬਾੜ ਵਾਲੀ ਚੀਜ਼ ਨਹੀਂ ਹੈਗੀ ਇਹ।
ਹਾਂ ਹਾਂ, ਦੱਸ ਦੱਸ, ਸੁਣ ਸੁਣ।
ਇਹ ਚ ਇਹ ਬਾਬੇ ਨੇ ਦਿੱਤਾ ਹੈ। ਇਹਦੇ ਵਿੱਚ ਪੈਸਾ ਪੈਸਿਆਂ ਦਾ ਭਰਿਆ ਹੋਇਆ ਇਹਦੇ, ਇਹ ਪੈਸਿਆਂ ਦਾ ਭਰਿਆ ਹੋਇਆ।
ਕਿ ਸਾਲਿਆ ਬਾਬਿਆਂ ਵਾਂਗਰ ਲੱਗਦਾ, ਬਾਬਿਆਂ ਵਾਂਗਰ ਲੱਗਦਾ ਹੈ।
ਇਹਨੂੰ ਆਪਾਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਪੈਸੇ ਨਿਕਲਣਗੇ।
ਹਾਂ ਹਾਂ, ਅੱਛਾ ਸਾਲਿਆ ਐਫਡੀ ਹੈ ਇਹ, ਐਫਡੀ ਹੈ ਇਹ।
ਇਹ ਤਾਂ ਮੈਂ ਮਸਾਂ ਸਕੀਮ ਲਾ ਕੇ ਲਿਆਏ। ਐਫੜੀ ਨਹੀਂ ਹੈਗੀ ਇਹ, ਐਫੜੀ ਤੋਂ ਤਕੜੀ ਚੀਜ਼ ਹੈ।
ਹਾਂ
ਇਹਦੇ ਵਿੱਚ ਖੋਲ ਕੇ ਪੈਸੇ ਨਿਕਲਣਗੇ, ਆਪਾਂ ਅਮੀਰ ਹੋ ਜਾਵਾਂਗੇ।
ਹਾਂ ਹਾਂ, ਖੋਲ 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 ਉਰੀ
ਗੱਡੀ ਆਹ ਤਾਂ ਛੱਡ ਦਾਂਗੇ, ਆਹ ਤਾਂ ਛੱਡ ਦਾਂਗੇ ਆਪਾਂ, ਤੂੜੀ ਤਾੜੀ ਆਹ ਸਾਰਾ ਛੱਡ ਦਾਂਗੇ ਤਾਂ।
ਦੇਖਾ, ਫੜਾਈ ਮੈਨੂੰ, ਫੜਾਈ ਫੜਾਈ, ਫੜਾ ਤਾਂ ਦੇ।
ਕੁਛ ਨਹੀਂ, ਖਾਲੀ।
ਓਏ ਖਾਲੀ ਨਹੀਂ ਹੈਗਾ।
ਖਾਲੀ ਹੈ।
ਖਾਲੀ ਨਹੀਂ ਹੈਗਾ, ਖਾਲੀ ਨਹੀਂ ਹੈਗਾ।
ਖਾਲੀ ਹੈ।
ਇਹਨੂੰ ਨਾ ਦੇਖ ਬਣਾਉਣਾ, ਬੁੱਧੂ ਨਾ,
ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ, ਬੁੱਧੀ ਬਣਾਉਣਾ, ਚੱਲ।
ਮੈਨੂੰ ਐ ਲੱਗਦਾ ਵੀ ਪਿਓ ਤਾਂ ਮੁੰਡੇ ਨੂੰ ਬੇਦਖਲ ਕਰਦਾ, ਉਹਨੂੰ ਪਿਓ ਦੇ ਬੇਦਖਲ ਕਰਨਾ ਪਊ।
ਹਾਂ ਜਾਣਾ ਕਿ ਨਹੀਂ, ਜਾਣਾ ਕਿ ਨਹੀਂ ਤੂੰ?
ਓ ਬਹੁਤੇ ਖੱਲਿਆ ਆਈ, ਚੱਲ ਸੈੱਟ ਜਿਉ ਲੱਗੂ, ਦੇਖ ਨਾ ਲਵੇ। ਵਾਕਿਆ ਕਿਧਰੇ ਉਦੋਂ ਜਾਊਂਗਾ ਘਰੇ, ਮੈਂ ਤਾਂ ਇੱਥੇ ਲੁਕ ਜਾਂਦਾ।
ਮੇਰਾ ਸਾਲਾ ਮਨੂਸ ਕੀ ਜੰਮਣ ਬੈਠੀ ਤੇ ਇਹਨੂੰ 2 GB ਮਿਲਦਾ, ਮੇਰਾ ਸਾਲਾ ਜੈਮਰ ਸਾਰਾ ਨੈਟ ਮੁਕਾਤਾ ਹੁਣ ਸਾਰੇ। ਮਨੂਸ ਨਾ ਹੋਵੇ ਤਾਂ ਜਾਣ ਦੇ ਕੀ ਕਿਤੇ ਪਵਾ ਕੇ ਲਿਆਉਣਾ 1 GB ਅੱਜ ਵਾਲੀਆਂ ਨਹੀਂ ਸਰਦਾ।
ਭਾਗਿਆ ਭਾਗਿਆ ਭਾਗਿਆ, ਚਾ ਸ਼ੁਕਰ ਹੈ ਲੰਘ ਗਿਆ। ਹੁਣ ਮੈਂ ਧਰਦਾ ਘਰੇ ਜਾ ਕੇ ਤੇ ਦੇਖਦੇ ਹਾਂ ਖੋਲ ਕੇ। ਪਾਥੀਆਂ ਜਿਹੀਆਂ ਤਾਂ ਪਈਆਂ ਨੇ, ਪਾਥੀਆਂ ਜਿਹੀਆਂ ਗਾਇਬ ਕਰਨੀਆਂ ਪੈਣਗੀਆਂ। ਇਹ ਨਹੀਂ ਐਂ ਚੱਕ ਕੇ ਫੜਾ ਦਿੰਦਾ। ਕਿੱਥੇ ਧਰੀ ਨੂੰ? ਇੱਧਰ ਧਰ ਦਿੰਦੇ, ਇੱਧਰ ਨਹੀਂ ਉੱਪਰ ਤੇ ਇੱਧਰ ਤਾਂ ਮੈਂ ਹੀ ਤਾਂ ਰੋਟੀ ਬਣੂ। ਇੱਧਰ ਧਰ ਦਿੰਦੇ ਆ, ਉਹ ਉੱਥੇ ਧਰਦਾ ਪਿੱਛੇ। ਸ਼ਹਿਰ ਦੇਖਦਾ ਆਹ ਪਾਥੀਆਂ ਜਿਹੀਆਂ ਕਿੱਥੇ ਧਰੀਏ? ਕੋਠੇ ਤੇ ਧਰ ਦਿੰਦੇ ਉਹਨਾਂ ਨੂੰ।
ਆਊਗਾ ਮੀਂਹ। ਉਹ ਫੌਜੀਆ, ਫੌਜੀਆ।
ਹਾਂ ਹਾਂ।
ਕਿਵੇਂ, ਠੀਕ ਹੈ?
ਠੀਕ ਹੈ।
ਬਹਿ ਜਾ, 10 ਮਿੰਟ ਗੱਲਾਂ ਕਰ ਲੈ ਦੁੱਖ ਸੁੱਖ ਦੀਆਂ।
ਓਏ ਯਾਰ ਤੂੰ ਤਾਂ ਵਿਹਲਾ।
ਤੂੰ ਕਿਹੜਾ ਮਾਂਹ ਕੁੱਟਣੇ ਅੱਜ, ਬਹਿ ਜਾ। ਮੌਸਮ ਕਿੰਨਾ ਠੰਡਾ ਹੋਇਆ ਪਿਆ, ਦੇਖ ਤਾਂ ਲੈ, ਨਿਗਾਹ ਮਾਰ ਉੱਪਰ, ਝਿਲਮਿਲ ਝਿਲਮਿਲ ਕਰਦਾ ਰੱਬ ਹੁਣੇ ਪਾਊ।
ਬਹਿ ਜਾ ਨਾ ਚੱਲ।
ਕਿਉਂ?
ਮੈਨੂੰ ਤਾਂ ਲੱਗਦਾ ਬਰਫ਼ ਪਊ।
ਮੈਨੂੰ ਐ ਲੱਗਦਾ ਮੀਂਹ ਪਊ, ਪਊਗਾ ਮੀਂਹ।
ਮੌਸਮ ਕਹਿੰਦਾ ਹੈ। ਚੱਲ ਤੇਰੀ ਮੰਨ ਲੈਣੇ, ਪਵਾ ਦਿੰਨੇ ਮੀਂਹ।
ਕੀ ਕਹਿੰਦਾ? ਹਾਂ ਠੀਕ ਆ।
ਹਾਂ ਠੀਕ ਹੈ, ਤੂੰ ਦੱਸ।
ਵਧੀਆ। ਜਵਾਕ ਜੱਲੇ ਕਿਵੇਂ ਨੇ?
ਕਿਹੜੇ ਜਵਾਕ?
ਬੱਲੀ ਤੇਰਾ ਮੁੰਡਾ। ਹਾਂ, ਮੇਰੇ ਮੁੰਡੇ ਨਾਲ ਤਾਂ ਰਹਿੰਦਾ ਯਾਰ, ਜੋਤੀ ਨਾਲ ਤੇਰਾ ਮੁੰਡਾ ਬੱਲੀ।
ਮੇਰੇ ਤਾਂ ਮੁੰਡਾ ਹੀ ਨਹੀਂ। ਓਏ ਕਿਸੇ ਦਾ ਹੋਰ ਹੋਊ, ਮੇਰਾ ਨਹੀਂ ਹੈਗਾ।
ਉਹ ਤੇਰਾ ਤਾਂ ਹੈਗਾ, ਕਿਵੇਂ ਤਪਿਆ ਫਿਰਦਾ ਤੂੰ?
ਉਹ ਮੇਰਾ ਨੈਟ ਮੁੱਕ ਗਿਆ ਬਈ, ਮੈਂ ਜਾਣਾ, ਮੈਂ ਨੈਟ ਪਵਾ ਕੇ ਲਿਆਉਣਾ।
ਕਾਹਦਾ ਵਾਸਤੇ?
ਮੋਬਾਈਲ 'ਚ ਨੈਟ ਮੁੱਕ ਗਿਆ, ਮੈਂ ਤਾਂ ਮਰਨ ਵਾਲਾ ਹੋ ਰਿਹਾ।
ਕਿਉਂ?
ਲੈ ਨੈਟ ਚਲਾਉਂ।
ਕਾਹਦੇ ਵਾਸਤੇ?
ਉਹ ਤੈਨੂੰ ਨਹੀਂ ਪਤਾ ਯਾਰ।
ਉਹ ਦੱਸ ਦੇ ਮੈਨੂੰ ਵੀ।
ਓਏ ਐ ਆ ਗੱਲ, ਇੱਥੇ ਤਾਂ ਆਉਂਦੀਆਂ ਨੇ ਉਹ ਜਨਾਨੀਆਂ, ਤੁਸੀਂ ਤੈਨੂੰ ਪਤਾ ਅੱਡੇ ਤੇ ਜਾ ਕੇ ਕਰਦੇ ਹੋ ਕੰਮ ਜਿਹੜਾ, ਮੈਂ ਆਨਲਾਈਨ ਕਰਦਾ ਨਾ।
ਹਾਂ। ਹਾਏ, ਅੱਛਾ। ਉਹ ਨਹੀਂ। ਓਏ ਉਹ ਤਾਂ ਊਂ ਦੇਖ ਲੈ, ਜਿਹੜਾ ਛੋਟਾ ਭੈਣ ਭਾਈ ਲੰਘਦਾ ਕਰਦਾ, ਨਿਗਾਹ ਵੱਧਦੀ ਰਹਿੰਦੀ ਹੈ।
ਲੈ ਮੈਂ ਨਾ ਐਡਾ ਕੂਲਾ ਕੋਈ ਨਹੀਂ, ਤੂੰ ਭੈਣ ਭਾਈਆਂ।
ਦੁਨੀਆ ਦੇਖਦੇ ਆਂਗੇ ਅਸੀਂ ਤਾਂ।
ਅੱਛਾ, ਦੁਨੀਆ ਦੇਖੇ, ਦੁਨੀਆ ਨਚਾਉਣਾ ਹੈ ਤੂੰ।
ਉਹ ਨਹੀਂ ਨਹੀਂ, ਮੈਨੂੰ ਵੀ ਦੇ ਦੇ ਇੱਕ ਅੱਧੀ ਆਈਡੀ।
ਤੂੰ ਐ ਕਰ, ਆਈਡੀ ਤੋਂ ਤਾਂ ਕੀ ਕਰਨਾ ਤੈਨੂੰ, ਤੇਰੇ ਕੋਲ ਹੈ ਨਹੀਂ ਉਹ ਸੱਚਾਂ ਵਾਲਾ ਹੋਊ, ਉਹ ਚ ਨਹੀਂ ਚੱਲਦਾ ਇਹ।
ਉਹ ਮੇਰੇ ਕੋਲ ਹੈਗਾ ਹੈਗਾ। ਓਏ ਹੈਗਾ, ਤੈਨੂੰ ਮੈਂ ਦਿਖਾਊਂ, ਮੈਂ ਉਂਗਲਾਂ ਵਾਲਾ ਹੈ, ਉਂਗਲ ਮਾਰ ਹੋਰ ਆ ਦੇਖ।
ਉਂਗਲਾਂ ਵਾਲਾ?
ਇੰਨੀ ਡੂੰਘੇ ਪਾ ਗਿਆ, ਇੰਨੀ ਡੂੰਘੇ ਤਾਂ ਨਹੀਂ ਚੱਲਦਾ ਹੋਣਾ, ਵਾਲਾ ਗਲ ਗੁਲ ਘੋਟ ਦੇਗਾ ਤਾਂ ਤੂੰ।
ਨਾ, ਜਦੋਂ ਉਹ ਆਉਂਦਾ ਇੱਥੇ ਮੈਸੇਜ ਆਉਂਦਾ, ਵਾਈਬ੍ਰੇਸ਼ਨ ਜੀ ਕਰਦਾ, ਚਰਨ ਚਰਨ ਜੀ।
ਸਾਰਾ ਹਲਦਾ ਹੋਣਾ ਤੂੰ ਤਾਂ।
ਹੋਰ ਆ ਦੇਖ, ਆ ਦੇਖ ਕਿਉਂ।
ਹਾਂ।
ਠੀਕ ਹੈ, ਹੈ ਘੈਂਟ। ਮੈਨੂੰ ਦੱਸ ਫਿਰ ਆਈਡੀ ਹੁਣ ਕਿਹੜੀ ਹੈ?
ਲਿਖ ਲੈ ਤੂੰ ਭਾਬੀ ਚੁੰਮੇ ਵਾਲੀ।
ਓਏ, ਉਹ ਤਾਂ ਮੈਂ ਪਹਿਲੀ ਬਲੌਕ ਮਾਰੀ ਹੋਈ ਹੈ।
ਅੱਛਾ, ਫਿਰ ਉਹ ਦੇ ਦਾਂ ਤੈਨੂੰ ਮੈਂ ਇੱਕ, ਮੈਂ ਬਲੌਕ ਮਾਰੀ ਅੱਜ।
ਕਿਹੜੀ ਓਏ?
ਤੂੰ ਲਿਖ ਕਿਊਟ ਜੱਟੀ 41 42 43 44।
ਕਿਊਟ, ਸਪੈਲਿੰਗ?
ਕਿ ਉਹ ਮੈਨੂੰ ਵੀ ਨਹੀਂ ਆਉਂਦੀ, ਆਪਦਾ ਤੂੰ ਲਿਖ ਲਈ ਇਹ ਤਾਂ ਇੰਨਾ।
ਉਹ ਮੈਨੂੰ ਤੂੰ ਐ ਦਿਖਾ ਦੇ ਨਾ ਉੱਤੇ।
ਉਹ ਮੇਰਾ ਨੈਟ ਮੁੱਕ ਰਿਹਾ ਹੈ।
ਮੈਂ ਥੋੜੀ ਜਿਹੀ ਦੇਖ ਦੇਖ ਕੇ ਜੀ ਲਿਖ ਲੂੰਗਾ। ਇੰਨੇ ਤਾਂ ਥੋੜੇ ਮੋਟੇ ਅੱਖਰ ਤਾਂ ਮੈਂ ਵੀ ਪੜਿਆ ਹੋਇਆ।
ਲੈ ਫਿਰ। ਚੱਲ ਮੈਨੂੰ ਨੈਟ ਛੱਡ ਫਿਰ ਇੱਧਰ।
ਨੈਟ ਤਾਂ ਮੇਰੇ ਕੋਲ ਆਪਦੇ ਘੱਟ ਹੈ, ਗੱਲ ਹੈ ਕਿੱਥੋਂ ਛੱਡਿਆ ਜਾਊਗਾ?
ਉਹ ਲੈ ਛੱਡਿਆ ਗਿਆ ਨੈਟ।
ਛੱਡਿਆ ਗਿਆ ਬਸ, ਚਲਾ ਲੈ ਹੁਣ।
ਲੈ।
ਕੇਅਰ ਪਾਉਣਾ ਹੁਣ ਇਹਦਾ, ਤੂੰ ਤਾਂ ਖਾਸੀ ਕੁਛ ਖੋਲੀ ਬੈਠਾ ਹੋਏ।
ਹਾਂ ਦੇਖ।
ਬੋਲੀ ਅੱਖਰ।
C U T E 41 42।
C U T E. ਅੱਗੇ ਆ ਕੀ ਲਾਇਆ ਹੋਇਆ ਡੰਡਾ ਜਾ, ਕਿੱਥੋਂ ਲੱਗੂਗਾ ਇਹ?
ਬਸ ਤੂੰ ਬਾਅਦ ਚਲਾਈ ਜਾਈਂ ਯਾਰ, ਮੈਂ ਜਾਣਾ ਹੈ।
ਹਾਂ, ਅੱਗੇ।
ਮੇਰਾ ਨਾਂ ਨਾ ਲਈ ਚੰਗਾ ਆਪਦਾ, ਠੀਕ ਹੈ?
ਓਏ, ਅੱਗੇ ਤਾਂ ਦੱਸ ਜਾ।
ਬਸ ਬਸ ਬਸ।
ਪਤਾ ਨੀ ਕਿੱਥੇ ਗਿਆ। ਆਹੀ ਹੈ, ਆਹੀ ਹੈ। ਆ ਮਿਲ ਗਈ, ਮਿਲ ਗਈ। ਆ ਇਹਨੂੰ ਭੇਜਾਂ ਫਰੈਂਡ ਰਿਕੁਐਸਟ। ਇਹ ਆ ਚੱਕ। ਚੱਲੀ ਆ, ਆਪਾਂ ਘਰੇ ਜਾ ਕੇ ਕਰਦੇ ਆ ਗੱਲਾਂ ਇਹਦੇ ਨਾਲ। ਆਏ ਹਾਏ ਹਾਏ, ਆ ਗਿਆ ਸਵਾਦ।
Audio Jungle.